ਕਰਮਜੀਤ ਅਨਮੋਲ ਜਿੰਦਾਬਾਦ। ਯਾਰ ਸਾਰੇ ਹੀ ਬੋਲੋ, ਕਮਾਲ ਕਰਦੇ ਆ। ਮੈਨੂੰ ਕਿਤੇ ਨੇ ਪੈਸੇ ਦਿੱਤੇ ਆ? ਮੈਂ ਤਾਂ ਉਹੀ ਆਇਆ ਯਾਰ, ਪਿਆਰ ਆ, ਵੱਡਾ ਭਰਾ ਹੈ ਆਪਣਾ। ਸੋ ਇਸ ਕਰਕੇ ਬਾਈ ਹੁਣ ਸਾਰੇ ਜੈਕਾਰਾ ਬੋਲਣਾ, ਠੀਕ ਹੈ? ਕਰਮਜੀਤ ਅਨਮੋਲ ਜਿੰਦਾਬਾਦ, ਜਿੰਦਾਬਾਦ। ਕੋਈ ਗੱਲ ਨਹੀਂ, ਇੱਕ ਵਾਰੀ ਹੱਲਾ ਮਾਰ ਕੇ ਨਾ ਬਾਈ ਨੂੰ ਤੁਸੀਂ ਹੱਲਾ ਸ਼ੇਰੀ ਦੇਣੀ ਆ, ਆਪਣਾ ਵੀ ਵੀ ਪਿਆਰ ਦੇਣਾ ਮਾਤਾ ਜੀ, ਤੇ ਫੇਰ ਦੇਖਿਓ, ਫਿਰ ਬਾਈ ਨਾ ਕੰਮ ਕਰੋ ਤਾਂ ਮੈਨੂੰ ਕਹਿਣਾ ਤੁਸੀਂ, ਠੀਕ ਆ? ਵੈਸੇ ਤਾਂ ਕਹਿਣ ਦੀ ਲੋੜ ਹੀ ਨਹੀਂ ਪੈਣੀ, ਆਪ ਹੀ ਬਾਈ ਨੇ ਸਾਰੇ ਕੰਮ ਕਰੀ ਜਾਣੇ ਆ। ਸੋ ਬਾਈ ਦੇ ਨਾਲ ਅਹ, ਸਾਡੇ ਪ੍ਰੋਫੈਸਰ ਢੀਂਡਸਾ ਸਾਹਿਬ, ਉਹ ਵੀ ਨਾਲ ਆਏ ਨੇ। ਬਾਕੀ ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਹੁਣ ਮੈਂ ਇੱਕ ਤੁਹਾਨੂੰ ਬੇਨਤੀ ਲਾਸਟ ਇਹ ਕਰਨੀ ਚਾਹੁੰਦਾ ਕਿ ਹੱਥ ਜੋੜ ਕੇ ਬੇਨਤੀ ਆ, ਹੁਣ ਤੁਸੀਂ ਕਿਸੇ ਵਾਸਤੇ ਨਹੀਂ ਤਾੜੀ ਮਾਰਨੀ। ਪਤਾ ਕਿਉਂ? ਨਾ ਰੱਬ ਵਾਸਤੇ, ਨਾ ਮੇਰੇ ਵਾਸਤੇ, ਨਾ ਕਿਸੇ ਹੋਰ ਵਾਸਤੇ ਹੋਰ ਵਾਸਤੇ। ਇੱਕ ਤਾੜੀ ਮਾਰੋ ਆਪੋ ਆਪਣੀ ਮਾਂ ਵਾਸਤੇ। ਮਾਰ ਦੇ ਤਾੜੀ ਯਾਰ, ਮਾਰ ਦੇ, ਮਾਰ ਦੇ, ਮਾਰ ਦੇ ਤਾੜੀ। ਤੂੰ ਮਾਂ ਦਾ ਨਹੀਂ ਲੈ ਕੇ ਤਾਂ ਮੈਂ ਪਿਓ ਦਾ। ਉਹ ਭਰਾਵਾ, ਸੱਚੇ ਪਾਤਸ਼ਾਹ ਨੇ ਇਹ ਤੁਹਾਨੂੰ ਮਾਂ ਬਾਪ ਦਿੱਤੇ ਆ, ਮਾਂ ਬਾਪ ਨੂੰ ਪਿਆਰ ਕਰਿਆ ਕਰੋ, ਸਤਿਕਾਰ ਕਰਿਆ ਕਰੋ। ਉੱਠ ਕੇ ਮਾਂ ਨੂੰ ਇੱਕ ਵਾਰੀ ਜ਼ਰੂਰ ਕਿਹਾ ਕਰੋ, ਮਾਂ ਆਈ ਲਵ you, Bibi I love you. ਚੌਵੀ ਘੰਟੇ ਬੁੱਗਾ ਬੁੱਗਾ ਨਾ ਕਰਿਆ ਕਰੋ। ਹਾਏ ਕੀ ਬਾਤ ਹੈ। ਸੋ ਮੈਂ ਇੰਨਾ ਕੁਝ ਕਹਿੰਦਾ ਹੋਇਆ, ਕਿਉਂਕਿ ਮੈਂ ਐਡਾ ਕੋਈ ਵਧੀਆ ਬੁਲਾਰਾ ਨਹੀਂ, ਮੈਂ ਤਾਂ ਕਲਾਕਾਰ ਹਾਂ, ਤੁਸੀਂ ਮੈਨੂੰ ਆਸ਼ੀਰਵਾਦ ਦਿੱਤਾ। ਕਰਮਜੀਤ ਅਨਮੋਲ ਜਿੰਦਾਬਾਦ। ਯਾਰ ਸਾਰੇ ਹੀ ਬੋਲੋ, ਕਮਾਲ ਕਰਦੇ ਆ। ਮੈਨੂੰ ਕਿਤੇ ਨੇ ਪੈਸੇ ਦਿੱਤੇ ਆ? ਮੈਂ ਤਾਂ ਉਹੀ ਆਇਆ ਯਾਰ, ਪਿਆਰ ਆ, ਵੱਡਾ ਭਰਾ ਹੈ ਆਪਣਾ। ਸੋ ਇਸ ਕਰਕੇ ਬਾਈ ਹੁਣ ਸਾਰੇ ਜੈਕਾਰਾ ਬੋਲਣਾ, ਠੀਕ ਹੈ? ਕਰਮਜੀਤ ਅਨਮੋਲ ਜਿੰਦਾਬਾਦ, ਜਿੰਦਾਬਾਦ। ਕੋਈ ਗੱਲ ਨਹੀਂ, ਇੱਕ ਵਾਰੀ ਹੱਲਾ ਮਾਰ ਕੇ ਨਾ ਬਾਈ ਨੂੰ ਤੁਸੀਂ ਹੱਲਾ ਸ਼ੇਰੀ ਦੇਣੀ ਆ, ਆਪਣਾ ਵੀ ਵੀ ਪਿਆਰ ਦੇਣਾ ਮਾਤਾ ਜੀ, ਤੇ ਫੇਰ ਦੇਖਿਓ, ਫਿਰ ਬਾਈ ਨਾ ਕੰਮ ਕਰੋ ਤਾਂ ਮੈਨੂੰ ਕਹਿਣਾ ਤੁਸੀਂ, ਠੀਕ ਆ? ਵੈਸੇ ਤਾਂ ਕਹਿਣ ਦੀ ਲੋੜ ਹੀ ਨਹੀਂ ਪੈਣੀ, ਆਪ ਹੀ ਬਾਈ ਨੇ ਸਾਰੇ ਕੰਮ ਕਰੀ ਜਾਣੇ ਆ। ਸੋ ਬਾਈ ਦੇ ਨਾਲ ਅਹ, ਸਾਡੇ ਪ੍ਰੋਫੈਸਰ ਢੀਂਡਸਾ ਸਾਹਿਬ, ਉਹ ਵੀ ਨਾਲ ਆਏ ਨੇ। ਬਾਕੀ ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਹੁਣ ਮੈਂ ਇੱਕ ਤੁਹਾਨੂੰ ਬੇਨਤੀ ਲਾਸਟ ਇਹ ਕਰਨੀ ਚਾਹੁੰਦਾ ਕਿ ਹੱਥ ਜੋੜ ਕੇ ਬੇਨਤੀ ਆ, ਹੁਣ ਤੁਸੀਂ ਕਿਸੇ ਵਾਸਤੇ ਨਹੀਂ ਤਾੜੀ ਮਾਰਨੀ। ਪਤਾ ਕਿਉਂ? ਨਾ ਰੱਬ ਵਾਸਤੇ, ਨਾ ਮੇਰੇ ਵਾਸਤੇ, ਨਾ ਕਿਸੇ ਹੋਰ ਵਾਸਤੇ ਹੋਰ ਵਾਸਤੇ। ਇੱਕ ਤਾੜੀ ਮਾਰੋ ਆਪੋ ਆਪਣੀ ਮਾਂ ਵਾਸਤੇ। ਮਾਰ ਦੇ ਤਾੜੀ ਯਾਰ, ਮਾਰ ਦੇ, ਮਾਰ ਦੇ, ਮਾਰ ਦੇ ਤਾੜੀ। ਤੂੰ ਮਾਂ ਦਾ ਨਹੀਂ ਲੈ ਕੇ ਤਾਂ ਮੈਂ ਪਿਓ ਦਾ। ਉਹ ਭਰਾਵਾ, ਸੱਚੇ ਪਾਤਸ਼ਾਹ ਨੇ ਇਹ ਤੁਹਾਨੂੰ ਮਾਂ ਬਾਪ ਦਿੱਤੇ ਆ, ਮਾਂ ਬਾਪ ਨੂੰ ਪਿਆਰ ਕਰਿਆ ਕਰੋ, ਸਤਿਕਾਰ ਕਰਿਆ ਕਰੋ। ਉੱਠ ਕੇ ਮਾਂ ਨੂੰ ਇੱਕ ਵਾਰੀ ਜ਼ਰੂਰ ਕਿਹਾ ਕਰੋ, ਮਾਂ ਆਈ ਲਵ you, Bibi I love you. ਚੌਵੀ ਘੰਟੇ ਬੁੱਗਾ ਬੁੱਗਾ ਨਾ ਕਰਿਆ ਕਰੋ। ਹਾਏ ਕੀ ਬਾਤ ਹੈ। ਸੋ ਮੈਂ ਇੰਨਾ ਕੁਝ ਕਹਿੰਦਾ ਹੋਇਆ, ਕਿਉਂਕਿ ਮੈਂ ਐਡਾ ਕੋਈ ਵਧੀਆ ਬੁਲਾਰਾ ਨਹੀਂ, ਮੈਂ ਤਾਂ ਕਲਾਕਾਰ ਹਾਂ, ਤੁਸੀਂ ਮੈਨੂੰ ਆਸ਼ੀਰਵਾਦ ਦਿੱਤਾ।
Subscribe to One India channel and never miss an update.